ਇਹ ਵੋਟ ਚੋਰੀ ਵੀ ਕਰਨਗੇ ਤੇ ਨਾਲ ਸੀਨਾ ਚੋਰੀ ਵੀ ਕਰਨਗੇ। ਉਹਦਾ ਸਕੈਂਡਲ ਦਾ ਪਰਦਾਫਾਸ਼ ਕਰਨ ਲੱਗਿਆ। Aam admi party ਦੀ ਸਰਕਾਰ ਨੇ ਜਿਹੜੀਆਂ ਬਲਾਕ ਸੰਮਤੀ ਦੀਆਂ ਚੋਣਾਂ ਉਹ ਪਰਚੀਆਂ ਪਰ ਕਰਾਣੀਆਂ ਤੇ ਹਰੇਕ ਬੂਥ ਤੇ ਘੱਟ ਤੋਂ ਘੱਟ ਦਸ ਪਰਸੈਂਟ ਤੇ ਲੈ ਕੇ ਵੀਹ ਪਰਸੈਂਟ ਤੱਕ ਵੋਟਾਂ ਦੀਆਂ ਪਰਚੀਆਂ ਇਹਨਾਂ ਨੇ ਫਾਲਤੂ ਛਪਾ ਲਈਆਂ। ਅੰਬਾਲੇ ਤੋਂ ਪਰਚੀਆਂ ਛਪਾਈਆਂ, ਉਹ ਪਰਚੀਆਂ ਇਹਨਾਂ ਨੇ ਆਪਣੇ ਬੀ ਐਲ ਓ ਲਗਾ ਲਏ ਆ ਇੱਕ ਆਪਣੀ ਪਾਰਟੀ ਦੇ, ਜਿਹਨੂੰ ਬੀ ਐਲ ਓ ਟੂ ਕਹਿੰਦੇ ਆ, ਉਹਨਾਂ ਦੇ ਪਹਿਲਾਂ ਹੀ ਮੋਹਰਾਂ ਲਾ ਕੇ ਉਹਨਾਂ ਨੂੰ ਦੇ ਦੇਣੀਆਂ ਤੇ ਪੁਲਿਸ ਦੀ ਸਹਾਇਤਾ ਦੇ ਨਾਲ ਚੱਲਦੀ ਚੋਣ ਦੇ ਵਿੱਚ ਉਹ ਵੋਟਾਂ ਪਾਣਗੇ ਅੰਦਰ। ਜੇ ਉੱਥੇ ਨਾ ਪਈਆਂ ਤਾਂ ਇਹਨਾਂ ਨੇ ਦੋ ਦਿਨ ਲੈ ਲਿਆ ਕਿ ਜਿਹੜੀਆਂ ਸੰਦੂਖੜੀਆਂ ਦੋ ਦਿਨ ਸਰਕਾਰ ਨੇ ਆਪਣੇ ਕੋਲ ਰੱਖਣੀਆਂ, ਉਹਨਾਂ ਵਿੱਚ ਪਾਉਣ ਦੀ ਕੋਸ਼ਿਸ਼ ਕਰਨਗੇ। ਇਹ ਫੇਜ਼ ਵਾਈਜ਼ ਹੇਰਾਫੇਰੀ ਕਰ ਰਹੇ ਆ। ਪਹਿਲਾਂ ਇਹਨਾਂ ਨੇ ਕੀਤਾ ਕਿ ਜੀ ਕਾਗਜ਼ੇ ਨਹੀਂ ਭਰਨ ਦੇਣੇ। ਸਭ ਤੋਂ ਪਹਿਲਾਂ ਤਾਂ ਬੰਦਿਆਂ ਨੂੰ ਘਰਾਂ 'ਚ ਦਬਕਾਉਂਦੇ ਰਹੇ। ਜਿਹੜੇ ਕਾਗਜ਼ ਲੈ ਕੇ ਆ ਗਏ ਉਹਨਾਂ ਦੇ ਕਾਗਜ਼ ਖੋਹ ਲਏ, ਜਿਹੜੇ ਅੰਦਰ ਦੇ ਤੇ ਉਹਨਾਂ ਦੇ ਕਾਗਜ਼ ਰਿਜੈਕਟ ਕਰਤੇ, ਜਿਹੜੇ ਫੇਰ ਵੀ ਬਚ ਗਏ। ਹੁਣ ਇੱਕ ਤਾਂ ਪੁਲਿਸ ਪੰਜਾਬ 'ਚ ਦਬਕਾ ਰਹੀ ਹੈ ਕਿ ਤੁਸੀਂ ਵੋਟ ਝਾੜੂ ਤੇ ਬਾਹਰ ਨਹੀਂ ਪਾਉਣੀ। ਦੂਸਰਾ ਆਹ ਨਵਾਂ ਸਕੈਂਡਲ ਬਣਾਇਆ ਇਹਨਾਂ ਨੇ, ਜਿਹਦਾ ਕਿ ਬਾਅਦ ਦੇ ਵਿੱਚ ਆਉਣ ਵਾਲੀ ਸਰਕਾਰ ਦੇ ਵਿੱਚ ਅਫਸਰਾਂ ਨੂੰ ਤੇ ਜਿਹੜੇ ਇਸ ਸਕੈਂਡਲ ਦੇ ਵਿੱਚ ਨਾਲ ਸਰਕਾਰ ਦੇ ਮਿਲ ਕੇ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਤੋਂ ਬਿਨਾਂ ਹੇਰਾਫੇਰੀ ਕਰਨਗੇ, ਉਹਨਾਂ ਨੂੰ ਭੁਗਤਣਾ ਪੈਣਾ। ਮੈਂ ਉਹਨਾਂ ਸਾਰੇ ਪੰਜਾਬੀਆਂ ਨੂੰ, ਇਹਨਾਂ ਨੇ ਇੱਕ ਹੋਰ ਕਰ ਲਿਆ, ਬਾਹਰੋਂ ਲਿਆ ਕੇ ਬੀ ਐਲ ਓ ਲਗਾ ਰਹੇ ਹੈ ਜਿਹੜੇ ਕਿ ਕਿਉਂਕਿ ਪੰਜਾਬੀ ਲੋਕ ਮੰਨ ਨਹੀਂ ਰਹੇ ਐਡੀ ਬੜੀ ਹੇਰਾਫੇਰੀ ਕਰਨੇ ਨੂੰ ਆਪਣੇ ਹੀ ਭਰਾਵਾਂ ਦੇ ਖਿਲਾਫ। ਇਹਨਾਂ ਨੇ ਹਰੇਕ ਬੂਥ ਤੇ ਇੱਕ ਬੰਦਾ, ਮੈਂ ਆਪਣੇ ਕਾਂਗਰਸੀ ਤੇ ਬਾਕੀ ਪਾਰਟੀਆਂ ਨੂੰ ਕਹਿਣਾ ਚਾਹੁੰਦਾ ਕਿ ਸ਼ਨਾਖਤ ਰੱਖਿਓ ਕਿਹੜਾ ਬੰਦਾ ਬਾਹਰ ਦਾ ਘੁੰਮ ਰਿਹਾ, ਉਹਨੇ ਵੋਟਾਂ ਪਾਉਣੀਆਂ। ਇਹਨਾਂ ਨੇ ਫਾਲਤੂ ਵੋਟਾਂ ਛਪਾ ਲੀਆਂ, ਡੀਸੀ ਵੱਲੋਂ ਹਦਾਇਤਾਂ ਜਾਰੀ ਹੋ ਰਹੀਆਂ, ਉਹ ਵੋਟਾਂ ਇਹਨਾਂ ਦੇ ਜਿਹੜੇ ਹਲਕਾ ਇੰਚਾਰਜ ਹੈ ਉਹਨਾਂ ਨੂੰ ਸੰਭਾਲ ਦਿੱਤੀਆਂ ਗਈਆਂ ਤੇ ਉਹ ਚੋਣ ਵਾਲੇ ਦਿਨ ਸੰਦੂਖੜੀਆਂ ਵਿੱਚ ਪਾਉਣਗੇ। ਇਹਨਾਂ ਨੇ ਬੀ ਐਲ ਓ ਨੂੰ ਕਹਿ ਕੇ ਪੂਰੇ ਪੰਜਾਬ ਦੇ ਵਿੱਚ ਜਿਹੜੇ ਬੰਦੇ ਬਾਹਰ ਚਲੇ ਗਏ, ਜਿਨ੍ਹਾਂ ਦੀ ਡੈਥ ਹੋ ਗਈ, ਜਿਹੜੇ ਵੋਟ ਪਾਉਣ ਨਹੀਂ ਆ ਸਕਦੇ, ਉਹਨਾਂ ਦੀ ਪੂਰੀ ਲਿਸਟ ਤਿਆਰ ਕਰ ਲਈ ਹੈ। ਉਹਨਾਂ ਦੇ ਨਾਂ ਪਰ ਟਿਕ ਲਾ ਦੇਣੀ ਹੈ ਤੇ ਵੋਟਾਂ ਛਪਾ ਕੇ ਦੇਤੀਆਂ ਹਲਕਾ ਇੰਚਾਰਜਾਂ ਨੂੰ, ਉਹ ਵੋਟਾਂ ਪਾਉਣੀਆਂ। ਇਸ ਗੱਲ ਦੀ ਸਾਰੇ ਜਾਣੇ ਘੋਖ ਰੱਖਣ ਤੇ ਇਹ ਸਕੈਂਡਲ ਇੱਕ ਨਾ ਇੱਕ ਦਿਨ ਉਜਾਗਰ ਹੋਊਗਾ। ਜਿਹੜੇ ਬੰਦੇ ਇਹਦੇ ਵਿੱਚ ਇਨਵੋਲਵ ਹੈ ਉਹਨਾਂ ਨੂੰ ਮੈਂ ਵਾਰਨ ਕਰਨ ਦੇਣਾ ਚਾਹੁੰਦਾ ਸਰਕਾਰ ਦੀ ਕਹਿਣ ਤੇ ਗਲਤ ਕੰਮ ਨਾ ਕਰਨ।
ਅੱਛਾ, ਰਾਤੀ ਈਸਪੁਰ ਤੋਂ ਨਾ
सर, कल ईसपुर में वहाँ पर है ना कांग्रेसी का कार्यकर्ता थे, महिलाएं भी थी, वो वहाँ पर जो कैंडिडेट है उनके पोस्टर लगा रहे थे, लेकिन पुलिस उन्हें उठा लाई और महिला
ਬਜ਼ੁਰਗ ਪੋਸਟਰ ਲਗਾ।
ਮੈਂ
पुलिस साथ में नहीं थी। ए एस आई कह रहा है कि महिला पुलिस साथ में थी।
ਮੈਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਇਹੀ ਕਾਲਾਂ ਕਰ ਰਿਹਾ। ਸਾਡੇ ਜਲੰਧਰ ਦੇ ਵਿੱਚ ਵੀ ਹਰ ਜਗ੍ਹਾ ਇਹ ਨਜਾਇਜ਼ ਪੁਲਿਸ ਦੀ ਕਾਰਵਾਈਆਂ ਕਰਾ ਰਹੇ, ਬੰਦਿਆਂ ਨੂੰ ਫੜ ਫੜ ਕੇ ਅੰਦਰ ਰਹੇ। ਸਾਡੇ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਨੂੰ ਅੰਦਰ ਲੈ ਗਏ ਚੱਕ ਕੇ। ਅੱਜ ਉਧਰ ਪਪਰਾਲੀ ਦੇ ਵਿੱਚ ਐਸਐਚਓ ਨੇ ਸਰਪੰਚ ਨੂੰ ਟੈਲੀਫੋਨ ਕਿਹਾ ਵੀ ਜੇ ਤੇਰੀਆਂ ਵੋਟਾਂ ਘਟ ਗਈਆਂ, ਤੈਨੂੰ ਛੱਡਦੇ ਨਹੀਂ। ਇਸ ਤਰ੍ਹਾਂ ਦੀਆਂ ਜਿਹੜੀਆਂ ਕਾਰਵਾਈਆਂ, ਪੁਲਿਸ ਬਾਜ ਆ ਜਾਵੇ ਤੇ ਜਿਹੜੇ ਪ੍ਰਸ਼ਾਸਕ ਤੇ ਹੋਰ ਲੋਕ ਇਸ ਦੇ ਵਿੱਚ ਇਨਵੋਲਵ ਹੈ, ਉਹ ਵੀ ਬਾਜ ਆ ਜਾਣ। ਇਹ ਸਰਕਾਰ ਬਹੁਤੇ ਦਿਨ ਦੀ ਰਹਿ ਨਹੀਂ ਗਈ। ਛੇ ਮਹੀਨੇ ਪਹਿਲਾਂ ਇਲੈਕਸ਼ਨ ਸ਼ੁਰੂ ਹੋ ਜਾਣੇ, ਛੇ ਮਹੀਨੇ ਦੀ ਸਰਕਾਰ ਹੈ, ਉਹਦੇ ਵਿੱਚ ਵੀ ਤਿੰਨ ਮਹੀਨੇ ਰਜਾਈਆਂ 'ਚ ਬੈਠੇ ਨਿਕਲ ਜਾਣੇ। ਇਸ ਕਰਕੇ ਜਿਹੜੇ ਬੰਦੇ ਗਲਤ ਕੰਮ ਕਰ ਰਹੇ, ਉਹ ਹੋਸ਼ ਕਰ ਲੈਣ।
सर, पंजाब के मुख्यमंत्री दस दिन के विदेशी दौरे में, वो कह रहे हैं निवेश कराएंगे, उससे लेकर क्या कहना?
ਧੰਨਵਾਦ। ਓਕੇ, thank you, ਬਸ ਹੋ ਗਿਆ, ਬਹੁਤ ਮਿਹਰਬਾਨੀ, thank.